ਰੈਡੀ। ਨਿੰਬੂ ਸਿਹਤ ਲਈ ਬਹੁਤ ਫਾਇਦੇਮੰਦ ਹੁੰਦਾ ਹੈ, ਇਹ ਤਾਂ ਅਸੀਂ ਸਾਰੇ ਜਾਣਦੇ ਹਾਂ ਡੰਡੀ। ਵਿਟਾਮਿਨ ਸੀ ਨਾਲ ਭਰਪੂਰ ਹੋਣ ਤੋਂ ਇਲਾਵਾ ਇਹ ਚਮੜੀ ਲਈ ਵੀ ਫਾਇਦੇਮੰਦ ਹੈ ਡੰਡੀ। ਸੁੰਦਰਤਾ ਵਧਾਉਣ ਤੋਂ ਇਲਾਵਾ ਇਸ ਦੀ ਵਰਤੋਂ ਰਸੋਈ ਨੂੰ ਚਮਕਾਉਣ ਲਈ ਵੀ ਕੀਤੀ ਜਾਂਦੀ ਹੈ ਡੰਡੀ। ਹੁਣ ਤੱਕ ਜੇਕਰ ਤੁਸੀਂ ਨਿੰਬੂ ਦੀ ਵਰਤੋਂ ਸਿਰਫ ਖਾਣੇ ਵਿੱਚ ਹੀ ਕੀਤੀ ਹੈ, ਪਰ ਰਸੋਈ ਦੀ ਸਫਾਈ ਲਈ ਕਦੇ ਨਿੰਬੂ ਦੀ ਵਰਤੋਂ ਨਹੀਂ ਕੀਤੀ ਹੈ, ਤਾਂ ਅਸੀਂ ਤੁਹਾਨੂੰ ਨਿੰਬੂ ਦੀ ਵਰਤੋਂ ਕਰਨ ਦੇ ਕੁਝ ਟਿਪਸ ਦੱਸਣ ਜਾ ਰਹੇ ਹਾਂ, ਜਿਨ੍ਹਾਂ ਨੂੰ ਅਪਣਾ ਕੇ ਤੁਸੀਂ ਆਪਣੀ ਰਸੋਈ ਨੂੰ ਆਸਾਨੀ ਨਾਲ ਸਾਫ਼ ਕਰ ਸਕਦੇ ਹੋ ਡੰਡੀ। ਰਸੋਈ ਵਿੱਚ ਸਭ ਤੋਂ ਵੱਧ ਵਰਤੀ ਜਾਣ ਵਾਲੀ ਵਸਤੂਆਂ ਵਿੱਚੋਂ ਇੱਕ ਸਬਜ਼ੀਆਂ ਨੂੰ ਕੱਟਣ ਵਾਲਾ ਬੋਰਡ ਹੈ ਡੰਡੀ। ਇਸ ਦੀ ਜ਼ਿਆਦਾ ਵਰਤੋਂ ਕਰਨ ਨਾਲ ਇਸ ਬੋਰਡ ਉੱਤੇ ਸਬਜ਼ੀਆਂ ਅਤੇ ਫਲਾਂ ਦੇ ਦਾਗ ਪੈ ਜਾਂਦੇ ਹਨ ਡੰਡੀ। ਇਸ ਲਈ ਇਸ ਬੋਰਡ ਨੂੰ ਸਾਫ਼ ਕਰਨ ਲਈ ਇਸ ਉੱਤੇ ਨਿੰਬੂ ਦਾ ਟੁਕੜਾ ਰਗੜਨ ਨਾਲ ਸਬਜ਼ੀਆਂ ਦੀ ਬਦਬੂ ਦੇ ਨਾਲ-ਨਾਲ ਦਾਗ ਵੀ ਦੂਰ ਹੋ ਜਾਣਗੇ ਡੰਡੀ। ਆਮ ਤੌਰ ਉੱਤੇ ਰਸੋਈ ਵਿੱਚ ਵਰਤੇ ਜਾਣ ਵਾਲੇ ਸਾਫ਼ ਕੱਪੜੇ ਉੱਤੇ ਵੀ ਧੱਬੇ ਪੈ ਜਾਂਦੇ ਹਨ ਡੰਡੀ। ਜੇਕਰ ਤੁਹਾਡੇ ਨਾਲ ਵੀ ਅਜਿਹਾ ਹੁੰਦਾ ਹੈ ਤਾਂ ਦਾਗ ਉੱਤੇ ਨਿੰਬੂ ਦੇ ਟੁਕੜੇ ਨੂੰ ਰਗੜੋ ਅਤੇ ਕੱਪੜੇ ਨੂੰ ਧੋ ਕੇ ਧੁੱਪ ਵਿੱਚ ਸੁਕਾ ਲਓ ਡੰਡੀ। ਦਾਗ ਧੱਬੇ ਗਾਇਬ ਹੋ ਜਾਣਗੇ ਡੰਡੀ। ਰਸੋਈ ਦੇ ਸਿੰਕ ਅਤੇ ਬਾਥਰੂਮ ਵਿੱਚ ਸਟੀਲ ਦੀਆਂ ਟੂਟੀਆਂ ਦੀ ਰੈਡੀ ਵਰਤੋਂ ਕਾਰਨ ਕਈ ਵਾਰ ਧੱਬੇ ਪੈ ਜਾਂਦੇ ਹਨ ਡੰਡੀ। ਜੇ ਤੁਸੀਂ ਇਹਨਾਂ ਧੱਬਿਆਂ ਨੂੰ ਹਟਾਉਣਾ ਚਾਹੁੰਦੇ ਹੋ ਤਾਂ ਨਿੰਬੂ ਤੁਹਾਡੇ ਲਈ ਫਾਇਦੇਮੰਦ ਹੋ ਸਕਦਾ ਹੈ ਡੰਡੀ। ਸਿੰਕ ਨੂੰ ਸਾਫ਼ ਕਰਨ ਲਈ ਨਿੰਬੂ ਵਿੱਚ ਨਮਕ ਮਿਲਾ ਕੇ ਇਸ ਦਾ ਮੋਟਾ ਪੇਸਟ ਬਣਾ ਲਓ। ਹੁਣ ਇਸ ਨੂੰ ਸਾਬਣ ਦੇ ਘੋਲ ਵਿੱਚ ਮਿਲਾਓ ਅਤੇ ਸਿੰਕ ਨੂੰ ਚੰਗੀ ਤਰ੍ਹਾਂ ਸਾਫ਼ ਕਰੋ ਡੰਡੀ। ਇਸ ਨਾਲ ਸਿੰਕ ਬਿਲਕੁਲ ਚਮਕਦਾਰ ਹੋ ਜਾਵੇਗਾ ਡੰਡੀ। ਜੇਕਰ ਤੁਹਾਡੀਆਂ ਖਿੜਕੀਆਂ ਜਾਂ ਦਰਵਾਜ਼ਿਆਂ ਦੇ ਸ਼ੀਸ਼ਿਆਂ ਉੱਤੇ ਦਾਗ ਧੱਬੇ ਹਨ ਤਾਂ ਉਹਨਾਂ ਧੱਬਿਆਂ ਉੱਤੇ ਨਿੰਬੂ ਦਾ ਰਸ ਲਗਾ ਕੇ ਚੰਗੀ ਤਰ੍ਹਾਂ ਰਗੜੋ ਡੰਡੀ। ਕੁਝ ਹੀ ਸਮੇਂ ਵਿੱਚ ਦਾਗ ਪੂਰੀ ਤਰ੍ਹਾਂ ਸਾਫ਼ ਹੋ ਜਾਣਗੇ ਡੰਡੀ। ਮਾਈਕ੍ਰੋਵੇਵ ਨੂੰ ਸਾਫ਼ ਕਰਨ ਲਈ ਨਿੰਬੂ ਦੇ ਟੁਕੜਿਆਂ ਨੂੰ ਇੱਕ ਕੱਪ ਪਾਣੀ ਵਿੱਚ ਪਾ ਕੇ ਮਾਈਕ੍ਰੋਵੇਵ ਵਿੱਚ ਗਰਮ ਹੋਣ ਲਈ ਰੱਖੋ ਡੰਡੀ। ਇਸ ਤੋਂ ਬਾਅਦ ਮਾਈਕ੍ਰੋਵੇਵ ਨੂੰ ਸਾਫ਼ ਕਰੋ ਡੰਡੀ। ਹੁਣ ਮਾਈਕ੍ਰੋਵੇਵ ਨੂੰ ਤੌਲੀਏ ਨਾਲ ਚੰਗੀ ਤਰ੍ਹਾਂ ਸਾਫ਼ ਕਰੋ ਡੰਡੀ। ਇਸ ਦੇ ਨਾਲ ਹੀ ਜੇਕਰ ਡਸਟਬਿਨ ਵਿੱਚੋਂ ਬਦਬੂ ਆਉਂਦੀ ਹੈ ਤਾਂ ਉਸ ਵਿੱਚ ਨਿੰਬੂ ਦਾ ਰਸ ਪਾ ਕੇ ਠੰਡੇ ਪਾਣੀ ਨਾਲ ਸਾਫ਼ ਕਰੋ ਡੰਡੀ। ਬਦਬੂ ਦੂਰ ਹੋ ਜਾਵੇਗੀ ਡੰਡੀ। ਕੀ ਤੁਸੀਂ ਜਾਣਦੇ ਹੋ ਕਿ ਤੇਲ ਦੇ ਧੱਬਿਆਂ ਤੋਂ ਛੁਟਕਾਰਾ ਪਾਉਣ ਲਈ ਤੁਹਾਡੇ ਰੈਗੂਲਰ ਕੁਕਿੰਗ ਆਇਲ ਦੀ ਵੀ ਵਰਤੋਂ ਕੀਤੀ ਜਾ ਸਕਦੀ ਹੈ ਪ੍ਰਸ਼ਨ ਚਿੰਨ੍ਹ। ਨਿੰਬੂ ਦਾ ਰਸ, ਨਮਕ ਅਤੇ ਖੰਡ ਦੇ ਨਾਲ ਵੈਜੀਟੇਬਲ ਆਇਲ ਨੂੰ ਮਿਲਾਓ ਡੰਡੀ। ਇਸ ਮਿਸ਼ਰਣ ਨੂੰ ਮੁਲਾਇਮ ਭਾਂਡਿਆਂ ਉੱਤੇ ਫੈਲਾਓ ਅਤੇ ਕੁਝ ਦੇਰ ਬਾਅਦ ਇਸ ਨੂੰ ਰਗੜੋ।